ਹੈ ਕਿ ਪਰਮਜੀਤ ਸਿੰਘ ਪਹਿਲਾਂ ਵੀ ਕਿਸਾਨਾਂ ਦੇ ਅੰਦਰ ਬਹੁਤ ਜ਼ਿੰਮੇਵਾਰੀ ਦੇ ਨਾਲ ਜਥੇਬੰਦੀ ਦੀਆਂ ਜ਼ਿੰਮੇਵਾਰੀਆਂ ਚੱਕ ਕੇ ਜਥੇਬੰਦੀਆਂ ਦੀਆਂ ਕੰਮ ਕਰਦੇ ਰਹੇ ਨੇ। ਮੇਰਾ ਇਹਨਾਂ ਨਾਲ ਵਾਹ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਹੈ, ਪਟਿਆਲੇ ਧਰਨੇ ਦੇ ਵਿੱਚ, ਫਿਰ ਦਿੱਲੀ ਦੇ ਅੰਦੋਲਨ ਦੇ ਦੌਰਾਨ, ਉਸ ਤੋਂ ਪਹਿਲਾਂ ਵੀ। ਸੋ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ, ਅਸੀਂ ਦਿੱਤੀ ਹੈ ਕਿ ਕਪੂਰਥਲਾ ਜ਼ਿਲ੍ਹੇ ਦੇ ਪ੍ਰਧਾਨ ਤੇ ਸਾਡੀ ਸੂਬਾ ਕਮੇਟੀ ਦੇ ਸੂਬੇ ਦੇ ਮੈਂਬਰ ਦੇ ਤੌਰ ਤੇ ਨਿਭਾਉਣਗੇ ਔਰ ਨੌ ਮੈਂਬਰੀ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਹੈ, ਅੱਗੇ ਉਹ ਨੌ ਮੈਂਬਰੀ ਕਮੇਟੀ ਹੈ ਜਿਹੜੀ ਬਾਕੀ ਜਿਹੜੇ ਜ਼ਿੰਮੇਵਾਰੀਆਂ ਨੇ ਜਨਰਲ ਸੈਕਟਰੀ ਦੀ, ਖਜ਼ਾਨਚੀ ਦੀ, ਮੀਤ ਪ੍ਰਧਾਨ ਦੀ, ਉਹ ਸਾਥੀ ਜਿਹੜੇ ਆਪਸ 'ਚ ਬੈਠ ਕੇ ਆਪਣੀ ਮੀਟਿੰਗ ਦੇ ਵਿੱਚ ਕਰ ਲੈਣਗੇ। ਸੋ ਅੰਤ ਦੇ ਵਿੱਚ ਮੈਂ ਫੇਰ ਪਰਮਜੀਤ ਬੌਪੁਰ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ, ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਆਸ ਕਰਦਾ ਕਿ ਅਸੀਂ ਸੰਘਰਸ਼ੀਲ ਜਥੇਬੰਦੀ ਦੇ ਨਿਯਮਾਂ ਤੇ ਚੱਲਦੇ ਹੋਏ ਲੋਕਾਂ ਦੀਆਂ ਆਸਾਂ ਤੇ ਜੋ ਸੱਧਰਾਂ ਨੇ ਕਿਸਾਨਾਂ ਦੀਆਂ ਖਾਸ ਕਰਕੇ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਦੀ ਪੰਜਾਬ ਤੋਂ ਹੋਰ ਜ਼ਿਲ੍ਹਿਆਂ ਤੋਂ ਟੀਮ ਆਈ ਆ, ਜਿਨ੍ਹਾਂ ਨੇ ਅੱਜ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਪੂਰਥਲਾ ਦੇ ਵਿੱਚ ਅਸੀਂ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਵਾਂਗੇ, ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਸਾਡੀ ਜਥੇਬੰਦੀ ਦਾ ਪਸਾਰ ਘੱਟ ਆ ਜਾਂ ਨਹੀਂ ਹੈਗਾ, ਕਾਫੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡਾ ਸਾਡੇ ਸਾਥੀ, ਸਾਡੇ ਭਰਾ ਬਹੁਤ ਆ ਜਿਨ੍ਹਾਂ ਦਾ ਸਾਡਾ ਪਿਆਰ ਆ ਪਹਿਲੀ ਜਥੇਬੰਦੀ ਤੌਰ ਤੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਥੇਬੰਦੀ ਦਾ ਪਿਆਰ ਹੈ ਜਿਹੜਾ ਪਸਾਰ ਆ ਕਪੂਰਥਲੇ ਤੋਂ ਬਾਹਰ ਵੀ, ਅਤੇ ਜਿਹੜੇ ਸਮੁੱਚੀ ਇਲਾਕੇ ਦੀਆਂ ਸਮੱਸਿਆਵਾਂ ਹੈਗੀਆਂ ਵਾ, ਉਹਨਾਂ ਨੂੰ ਜਿੱਦਾਂ ਅਸੀਂ ਪਹਿਲਾਂ ਸਰਕਾਰਾਂ ਦੇ ਨਾਲ ਲੜਦੇ ਰਹੇ, ਸੰਘਰਸ਼ ਲੜਦੇ ਰਹੇ ਆ, ਤੇ ਜਾਂ ਕੋਈ ਵੀ ਸਾਨੂੰ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਜਿੱਥੇ ਵੀ ਸਾਨੂੰ ਕੋਈ ਕੰਮ ਧੰਦੇ ਦੀ ਕਰਵਾਉਣ ਦੀ ਲੋੜ ਹੈ ਕਿਸੇ ਵੀ ਕਿਸਾਨ ਦੀ, ਤੇ ਉਹਦੇ ਨਾਲ ਅਸੀਂ ਦਿਨ ਰਾਤ ਇੱਕ ਕਰਾਂਗੇ।